ਲਗਾਤਾਰ ਬਾਰਿਸ਼ ਪੰਜਾਬ ਦੇ ਲੋਕਾਂ ਲਈ ਆਫਤ ਬਣੀ ਹੋਈ ਆ। ਜਿੱਥੇ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤਾਂ ਦੂਜੇ ਪਾਸੇ ਕਈ ਗਰੀਬਾਂ ਦੇ ਘਰ ਇਸ ਨਾਲ ਡਿੱਗ ਰਹੇ ਨੇ। ਇਸ ਟਾਈਮ ਅਸੀਂ ਖੜੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁੱਦੂ ਵਾਲਾ। ਦੱਸਿਆ ਗਿਆ ਕਿ ਇਸ ਪਿੰਡ ਦੇ ਵਿੱਚ 7 ਤੋਂ 8 ਦੇ ਕਰੀਬ ਘਰ ਨੇ ਜਿਨ੍ਹਾਂ ਦੀਆਂ ਛੱਤਾਂ ਡਿੱਗ ਚੁੱਕੀਆਂ। ਇਸ ਟਾਈਮ ਜਿਹੜੇ ਇਸ ਘਰ ਦੇ ਵਿੱਚ ਖੜੇ ਆ, ਇਸ ਘਰ ਦੀਆਂ ਦੋ ਛੱਤਾਂ ਜਿਹੜੀਆਂ ਡਿੱਗ ਚੁੱਕੀਆਂ। ਘਰ ਦੇ ਪਿਛਲੇ ਪਾਸੇ ਖੇਤਾਂ ਦੇ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਖੜਾ ਹੋਇਆ ਸੀ, ਉਸ ਦੇ ਕਾਰਨ ਜਿਹੜਾ ਬਿਲਕੁਲ ਜਿਹੜੇ ਇਹਨਾਂ ਦੋ ਕਮਰੇ ਜਿਹੜੇ ਹੈਗੇ ਤਬਾਹ ਹੋ ਚੁੱਕੇ ਆ। ਸਾਰਾ ਹੀ ਮਲਬਾ ਥੱਲੇ ਜਿਹੜਾ ਖੇਤਾਂ ਵਿੱਚ ਵੀ ਡਿੱਗ ਚੁੱਕਿਆ ਹੈਗਾ, ਬੁਰੀ ਤਰ੍ਹਾਂ ਜਿਹੜੀ ਛੱਤ ਡਿੱਗ ਚੁੱਕੀ ਹੈ ਤੇ ਬਾਕੀ ਜਿਹੜੇ ਬਚੇ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਹੈਗੀ ਤੇੜਾਂ ਆਈਆਂ ਹੋਈਆਂ। ਆਪਾਂ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਕਹਿਣਾ ਹੈਗਾ, ਕਦੋਂ ਦੀ ਗੱਲ ਜਿਹੜੀ ਹੈਗੀ ਹੈ ਜਦੋਂ ਇਹ ਹੋਇਆ?
ਇਹ ਗੱਲ 2 ਕੁ ਦਿਨ ਦੀ ਆ ਮਗਰ ਦੀ ਜੀ। ਅਚਾਨਕ ਹੀ ਇਹ ਤਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ ਜੀ ਪਾਣੀ ਕਰਕੇ। ਕੁਛ ਤਾਂ ਬਾਰਿਸ਼ਾਂ ਦਾ, ਕੁਛ ਵਾਹਣਾਂ ਦਾ ਇਕੱਠਾ ਹੋ ਗਿਆ ਜੀ ਪਾਣੀ। ਉਹਦੇ ਕਾਰਨ ਸਾਰੇ ਦੋ ਕਮਰਿਆਂ ਦੀ ਨੀਂਹ ਬਹਿ ਗਈ ਜੀ ਅਤੇ ਅਚਾਨਕ ਹੀ ਕਮਰੇ ਡਿੱਗ ਪਏ। ਕੁਛ ਕੁ ਸਮਾਨ ਨਿਕਲਿਆ ਸਾਡੇ ਤੋਂ, ਕੁਛ ਕੁ ਵਿੱਚ ਹੀ ਰਹਿ ਗਿਆ ਸੀਗਾ, ਟੁੱਟ ਟੱਟ ਗਿਆ ਜੀ। ਬਾਕੀ ਹੁਣ ਮੰਗ ਕਰਦੇ ਹਾਂ ਜੀ, ਕੋਈ ਚਲੋ ਮਦਦ ਕਰਦੇ ਜੀ ਸਾਡੀ।
ਤੇ ਕੋਈ ਨੁਕਸਾਨ ਤੁਹਾਡਾ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਚਲੋ। ਹਾਂ, ਉੱਦਾਂ ਨੁਕਸਾਨ ਤਾਂ ਬਚਤ ਆ, ਜਾਨੀ ਤਾਂ ਨਹੀਂ ਹੋਇਆ ਕੋਈ ਅਤੇ ਬਾਕੀ ਉਹ ਬੈੱਡ ਵਗੈਰਾ ਸੀ, ਪੇਟੀ ਵਗੈਰਾ, ਉਹ ਟੁੱਟ ਟੱਟ ਗਈ ਜੀ।
ਤੇ ਪਿੰਡ ਦੇ ਕਿੰਨੇ ਕੁ ਹੋਰ ਜਾਣੀ ਕਿ ਘਰ ਹੈਗੇ ਜਿਨ੍ਹਾਂ ਤੇ ਇਹ ਆਫਤ ਆਈ ਹੈ?
ਠੀਕ ਹੈ ਜੀ। ਪਿੰਡ ਹੈਗੇ ਆ ਜੀ, ਸਾਡੇ ਪਿੰਡ ਦੇ ਘਰ 13-14 ਜਣੇ ਹੈਗੇ ਆ ਜੀ ਤਕਰੀਬਨ, ਜਿਹੜੇ ਵੀ ਮੰਨ ਕੇ ਚੱਲੋ ਪਾਣੀਆਂ ਦੇ ਸ਼ਿਕਾਰ ਹੀ ਹੋਏ ਆ ਜੀ। ਗਰੀਬ ਗੁਰਬਾ ਸਾਰਾ ਹੈਗਾ ਜੀ, ਕੋਈ ਵਿੱਚ ਅਮੀਰ ਤਾਂ ਬੰਦਾ ਹੈ ਨਹੀਂ ਗਾ, ਗਰੀਬਾਂ ਦੇ ਹੀ ਡਿੱਗਦੇ ਆ। ਰੱਬ ਵੀ ਕਿਤੇ ਨਾ ਕਿਤੇ ਕੋਈ, ਚਲੋ ਕੀ ਲਾ ਲਓ, ਬਸ ਭੁੱਲਾਂ ਹੋਈਆਂ ਜੀ।
ਪ੍ਰਸ਼ਾਸਨ ਦਾ ਕੋਈ ਗੱਲ ਕੀਤੀ ਆ, ਕਿਉਂਕਿ ਸਰਕਾਰ ਮੁਆਵਜ਼ਾ ਦਿੰਦੀ ਹੈ, ਕੋਈ ਆਏ ਤੁਹਾਡੇ ਕੋਲ?
ਪ੍ਰਸ਼ਾਸਨ ਆਇਆ ਸੀਗਾ ਜੀ, ਸੇਖੋਂ ਸਾਹਿਬ ਆਏ ਸੀਗੇ, ਦੇਖ ਕੇ ਮੁਆਵਜ਼ਾ ਕਰਕੇ ਮੁੜ ਗਏ ਆ ਜੀ। ਫਿਲਹਾਲ ਕੋਈ ਮਦਦ ਨਹੀਂ ਹੋਈ ਸਾਡੀ। ਠੀਕ ਹੈ ਜੀ, ਕੋਈ ਮਦਦ ਨਹੀਂ ਪਹੁੰਚੀ ਸਾਡੇ ਤੱਕ ਜੀ।
ਤੇ ਹੁਣ ਜਿਵੇਂ ਹੁਣ ਬਾਰਿਸ਼ਾਂ ਦੇ ਦਿਨ ਹੈਗੇ, ਫਿਰ ਕਿਵੇਂ ਗੁਜ਼ਾਰਾ ਹੁਣ ਹੋਊਗਾ?
ਗੁਜ਼ਾਰਾ ਇਹੀ ਹੈ ਜੀ ਵੀ ਸਾਡੇ ਕੋਈ ਦਾਨੀ ਸੱਜਣ ਕੋਈ ਸਹਾਇਤਾ ਕਰੇ ਜੀ, ਵੀ ਜਿਹੜਾ ਕੋਈ ਅਸੀਂ ਚਲੋ ਇਹਦਾ ਜਲਦ ਤੋਂ ਜਲਦ ਕੋਈ ਹੱਲ ਕਰੀਏ ਜੀ। ਨਿੱਕੇ ਨਿੱਕੇ ਬੱਚੇ ਆ ਜੀ, ਮੁੜ ਕੇ ਸਾਨੂੰ ਅਗਾਂਹ ਕੋਈ ਨੁਕਸਾਨ ਹੋ ਗਿਆ ਤਾਂ ਉਹਦਾ ਫਿਰ ਜ਼ਿੰਮੇਵਾਰੀ ਕੌਣ ਆ ਜੀ?
ਤੇ ਬਾਕੀ ਕਮਰੇ ਦੀ ਗੱਲ ਕਰੀਏ, ਉਹ ਕਿਵੇਂ ਕਮਰਾ?
ਸਾਰਿਆਂ ਦਾ ਇਹੀ ਹੈ ਜੀ ਕੰਮ, ਬਸ ਤਰੇੜਾ ਤਰੂੜਾ ਛੱਡੀ ਜਾਂਦੇ ਆ ਜੀ, ਬਸ ਉਹ ਖਤਮ ਹੀ ਹੈ ਜੀ ਕੰਮ। ਜੇ ਕੋਈ ਬਾਰਿਸ਼ਾਂ ਨਾ ਹਟੀਆਂ ਤਾਂ ਕੰਮ ਖਤਮ ਹੀ ਹੈ ਜੀ, ਬਸ ਕੋਈ ਆਸ ਨਹੀਂ ਬਹੁਤੀ ਜ਼ਿਆਦਾ ਵੱਡੀ ਜੀ।
ਤਾਂ ਤੁਸੀਂ ਸੁਣਿਆ ਕਿਵੇਂ ਕਿ ਬਾਕੀ ਹਾਲਾਤ ਦਿਖਾਉਣੇ ਆ ਅੰਦਰਲੇ ਪਾਸੇ ਤੁਹਾਨੂੰ ਆ ਜਿਹੜੀਆਂ ਬਿਲਕੁਲ ਤੇੜਾਂ ਪਈਆਂ ਹੋਈਆਂ ਨੇ ਤੇ ਜਿਹੜੇ ਹੈਗੇ ਬਾਕੀ ਇਹਨਾਂ ਕਮਰਿਆਂ ਨੂੰ ਜਿਹੜੀ ਬਚਾਉਣ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਇਧਰਲੇ ਪਾਸੇ ਨਿਗਾਹ ਮਾਰ ਗਈ ਤੇ ਇਧਰਲੇ ਪਾਸੇ ਵੀ ਤੇੜਾਂ ਪਈਆਂ ਨੇ। ਹਾਲਾਂਕਿ ਪ੍ਰਸ਼ਾਸਨ ਤੇ ਫਰੀਦਕੋਟ ਦੇ ਵਿਧਾਇਕ ਮੌਕੇ ਤੇ ਗੇੜਾ ਮਾਰ ਕੇ ਗਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਹੈਗੀ ਆ ਇਹਨੂੰ ਗੁਜ਼ਾਰਿਸ਼ ਵੀ ਹੈ ਕਿ ਜਿਹੜਾ ਇਹਨਾਂ ਦਾ ਮੁਆਵਜ਼ਾ ਉਹ ਜਲਦ ਦਿੱਤਾ ਜਾਵੇ, ਕਿਉਂਕਿ ਘਰਾਂ ਦੀਆਂ ਛੱਤਾਂ ਬਿਲਕੁਲ ਡਿੱਗ ਚੁੱਕੀਆਂ ਨੇ। ਪਿਛਲੇ ਦੋ ਕਮਰੇ ਨੇ ਤੇ ਬਿਲਕੁਲ ਨੇ ਤੇ ਹੁਣ ਜਿਹੜਾ ਹੈਗਾ ਆਪਣੀ ਮਿਹਨਤ ਮਜ਼ਦੂਰੀ ਵੀ ਕਰਦੇ ਨੇ, ਉਹ ਵੀ ਇੱਕ ਵਾਰ ਕਿਤੇ ਨਾ ਕਿਤੇ ਰੁਕ ਗਈ ਆ, ਕਿਉਂਕਿ ਹੁਣ ਘਰ ਵਾਲੇ ਪਾਸੇ ਹੋ ਗਏ ਨੇ। ਤੇ ਹੋਰ ਭਾਜੀ ਤੁਹਾਡੀ ਵੀ ਕੋਈ ਛੱਤ ਵਗੈਰਾ ਡਿੱਗੀ ਹੈ?
ਹਾਂ, ਉਧਰਲੇ ਪਾਸੇ ਵੇਖ ਸਕਦੇ ਜੀ।
ਕਿੰਨੇ ਕਮਰੇ ਉੱਧਰ ਤੁਹਾਡੇ?
ਦੋ ਆ ਜੀ।
ਅੱਛਾ, ਤੇ ਕੋਈ ਸਮਾਨ ਸਮੂਨ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਮਾਨ ਬੈੱਡ ਟੁੱਟ ਗਏ, ਕੋਈ ਭਾਂਡੇ ਟਿੰਡੇ ਵਿੱਚ ਪਏ ਸੀਗੇ। ਮੌਕੇ ਤੇ ਆਪ ਨਿਕਲ ਗਏ ਬਾਹਰ।
ਤੇ ਆਹ ਜਿਹੜੀ ਬਾਰਿਸ਼ ਪਈ ਜਾਂਦੀ, ਇਹਦੇ ਨਾਲ ਨੁਕਸਾਨ ਹੋਇਆ ਸਾਰੇ?
ਇਹ ਬਾਰਿਸ਼ ਨਹੀਂ ਹੋਇਆ ਜੀ। ਨਿਆਈ ਚ ਘਰ ਸੀਗੇ, ਨਾਲ ਪਾਣੀ ਪੂਣੀ ਲੱਗ ਗਏ ਤੇ ਨੀਹਾਂ ਬਹਿ ਗਈਆਂ।
ਜਿਹੜੇ ਘਰ ਕੋ ਦੱਸੇ ਦੇ ਥੋੜੇ ਨੇੜੇ ਤੇੜੇ ਆ ਕਿ ਆਸੇ ਪਾਸੇ ਦੂਰ ਵੀ ਹੈ ਘਰ?
ਨੇੜੇ ਨੇੜੇ ਆ, ਬਸਤੀ ਦੇ ਵਿੱਚ ਹੀ ਹੈ ਜੀ।
ਅੱਛਾ।
10-12 ਘਰ ਹੈਗੇ।
ਤੁਹਾਡਾ ਵੀ ਹੋਇਆ ਕੋਈ ਨੁਕਸਾਨ?
ਹਾਂਜੀ ਸਰ, ਦੋ ਕਮਰੇ ਸੀ ਮੇਰੇ, ਰਸੋਈ ਸੀ, ਸਾਰਾ ਡਿੱਗ ਪਿਆ ਜੀ। ਆਹ ਨਾਲ ਹੀ ਤੰਬੂ ਲਾ ਕੇ ਬੈਠੇ ਹੋਏ ਅੰਦਰ।
ਅੱਛਾ।
ਤੰਬੂ ਦੇ ਵਿੱਚ ਸਮਾਨ।
ਫਿਰ ਬਾਰਿਸ਼ ਦੇ ਵਿੱਚ ਤਾਂ ਬੜਾ ਔਖਾ ਹੋ ਗਿਆ ਹੁਣ।
ਬਾਰਿਸ਼ ਦਾ ਔਖਾ ਹੀ ਆਈ, ਫਿਰ ਉੱਦਾਂ ਹੁਣ ਤੰਬੂ ਦੇ ਵਿੱਚ ਗੁਜ਼ਾਰਾ ਕਰੀਏ। ਆਹ ਤੰਬੂ ਲੱਗਾ ਹੋਇਆ ਨਾਲ ਇਧਰ ਦੇਖ ਸਕਦੇ।
ਤੇ ਪ੍ਰਸ਼ਾਸਨ ਦੇ ਆਏ ਸੀ, ਉਹਨਾਂ ਨੇ ਕੋਈ ਗੱਲਬਾਤ ਕੀਤੀ ਕੋਈ?
ਹਾਂਜੀ, ਸੇਖੋਂ ਸਾਹਿਬ ਆਏ ਸੀਗੇ ਜੀ, ਦੇਖ ਕੇ ਕਿਰਾ ਚਲੇ ਗਏ। ਬਾਕੀ ਅੱਗੇ ਉਹਨਾਂ ਨੇ ਦੱਸਿਆ ਸੀ ਵੀ ਚਲੋ ਕੁਛ ਸਹਾਇਤਾ ਕਰਾਂਗੇ, ਪਰ ਹਲੇ ਤਾਈਂ ਕੁਛ ਨਹੀਂ ਹੋਈ, ਕਿਉਂਕਿ ਬਾਰਿਸ਼ ਦੇ ਵਿੱਚ ਐਸ ਲੋਟ ਹੁਣ ਸਮਾਨ ਕਿੱਥੇ ਰੱਖੀਏ, ਚਾਹੇ ਆਪਦੇ ਬੈਠਣ ਕਰਨ ਦਾ ਕੰਮ ਵੀ ਜਿਹੜਾ ਕੋਈ ਲੇਬਰ ਦਾ ਕਰਦੇ ਉਹ ਵੀ ਰੁਕ ਗਿਆ। ਹੁਣ ਤਾਂ ਜਮਾਂ ਮੰਦਾ ਹੀ ਹੋਇਆ ਪਿਆ।
ਯਾਨੀ ਕਿ ਕਹਿ ਦਈਏ ਦੋਹਰੀ ਮਾਰ ਪੈ ਗਈ, ਇੱਕ ਪਾਸੇ ਤਾਂ ਹੁਣ ਛੱਤਾਂ ਡਿੱਗ ਪਈਆਂ ਤੇ ਦੂਜੇ ਹੁਣ ਕੰਮ ਵੀ ਹੁਣ ਹੈ ਨੀਗਾ।
ਨਾ ਕੰਮ ਵੀ ਹੈ ਨਹੀਂ ਬਸ।
ਕੀ ਹੁਣ ਲੱਗਦਾ ਕਿ ਸਰਕਾਰ ਪੈਸੇ ਦਊਗੀ ਜਾਂ ਕਿਸੇ ਤੋਂ ਹੋਰ ਦਾਨੀ ਸੱਜਣਾ ਤੋਂ ਅਪੀਲ ਕਰਨੀ?
ਦੇਖੋ ਜੀ, ਅੱਗੇ ਹੁਣ ਸਮਾਂ ਦੱਸਦਾ ਕੇਰਾਂ ਹਾਲੇ ਤੀਕ ਤਾਂ ਕਿਸੇ ਨੇ ਕੋਈ ਬਾਂਹ ਨਹੀਂ ਫੜੀ। ਆਉਣ ਵਾਲੇ ਸਮੇਂ 'ਚ ਵੇਖੋ ਜੇ ਕੁਛ ਕਰਦੇ ਆ। ਹੁਣ ਤਾਂ ਕੰਮ ਤੋਂ ਵੀ ਬੇਘਰ ਹੋਏ ਬੈਠੇ ਹੈਗੇ ਆ, ਕਿਤੇ ਕੰਮ ਵੀ ਨਹੀਂ ਜਾਣ ਜੋਗੇ।
ਤਾਂ ਦਿਖਾਉਣੇ ਉਹ ਤਸਵੀਰਾਂ ਤੁਹਾਨੂੰ ਅੱਗੇ ਵੀ ਕੀ ਕਹਿਣਾ ਹੈਗਾ। ਤਾਰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਘੁੱਦੂ ਵਾਲੇ ਦੇ ਪਿੰਡਾਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ ਵਿੱਚ ਕਿੱਦਾਂ ਘਰਾਂ ਦਾ ਨੁਕਸਾਨ ਹੋਇਆ। ਮਾਤਾ ਜੀ, ਕੀ ਨਾਂ ਤੁਹਾਡਾ?
ਚਰਨਜੀਤ ਕੌਰ।
ਗੱਲ ਕਰੀਏ ਤੁਹਾਡੇ ਹੁਣ ਕਿੰਨਾ ਕੁ ਨੁਕਸਾਨ ਜਿਹੜਾ ਇੱਥੇ ਬਾਰਿਸ਼ ਨਾਲ ਹੋ ਰਿਹਾ ਹੈਗਾ?
ਬਹੁਤ ਚੋਂਦਾ ਜੀ ਸਾਡਾ ਤਾਂ, ਰਾਤ ਨੂੰ ਤਾਂ ਬੈਠੇ ਰਹਿੰਦੇ ਬਾਹਰ ਇਸ ਤਾਂ। ਰਾਤ ਨੂੰ ਮੀਂਹ ਜਦੋਂ ਹੁੰਦਾ ਨਾ, ਆ ਸਾਡਾ ਨਾਲਲਾ ਵਿਚਾਰਾ ਬਾਪੂ ਫੌਜੀ ਆ, ਇਹਨਾਂ ਦਾ ਵੀ ਧੜ ਧੜ ਚੋਈ ਜਾਂਦਾ, ਨਾਲ ਹੀ ਸਾਡੇ ਚੋਈ ਜਾਂਦਾ ਇਹਨਾਂ ਦਾ। ਮੁੰਡੇ ਦਾ ਘਰ ਆ ਛੋਟੇ ਦਾ। ਤੇ ਅਸੀਂ ਮੈਂ ਤੇ ਮੇਰੇ ਘਰ ਆ ਤੇ ਦੋ ਕੁੜੀਆਂ ਇੱਥੇ, ਮੇਰੀਆਂ ਪੋਤੀਆਂ ਪੜਨ ਗਈਆਂ, ਉਹਨਾਂ ਦਾ ਮਾਂ ਪਿਓ ਹੈ ਨਹੀਂ ਦੋਵਾਂ ਦਾ, ਮਾਂ ਵੀ ਮੁੱਕੀ ਪਿਓ ਵੀ ਮੁੱਕਿਆ, ਤੇ ਅਸੀਂ ਦਾਦਾ ਦਾਦੀ ਆ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ? ਤੇ ਫਿਰ ਔਖਾ ਹੋਣਾ ਹੋਊਗਾ ਜਿਵੇਂ ਆਪ ਡਰ ਲੱਗਦਾ ਹੋਊ।
ਤੇ ਅਸੀਂ ਤਾਂ ਮੈਂ ਤਾਂ ਸੌਂਦੀ ਨਹੀਂ, ਤਾਂ ਇਹ ਤਾਂ ਸਮਾਂ ਪੈ ਜਾਂਦਾ, ਮੈਂ ਤਾਂ ਸੌਂਦੀ ਨਹੀਂ, ਮੈਂ ਤਾਂ ਤੁਰੀ ਫਿਰਦੀ ਰਾਤ ਨੂੰ ਉੱਠ ਕੇ। ਹਾਂ, ਮੈਂ ਬਾਹਰ ਆ ਜੇ ਨਹੀਂ ਉੱਠ ਕੇ ਜਦੋਂ ਮੀਂਹ ਆਉਂਦਾ।
ਤੇ ਕੀ ਕਾਰਨ ਬਣਦਾ ਵੀ ਆ ਜਿਹੜਾ ਹੁਣ ਪ੍ਰਸ਼ਾਸਨ ਉਧਰ ਆਏ ਸੀ, ਗੱਲਬਾਤ ਤੁਹਾਡੇ ਨਾਲ ਕੀਤੀ ਕੋਈ ਉਹਨਾਂ ਨੇ?
ਨਹੀਂ ਜੀ, ਸਾਡੇ ਤਾਂ ਨਹੀਂ ਕੋਈ ਵੀ ਆਇਆ, ਨਾ ਸਾਨੂੰ ਪਤਾ ਹੀ ਨਹੀਂ ਲੱਗਾ ਸਾਨੂੰ। ਸਾਡੇ ਤਾਂ ਨਾ ਕਿਸੇ ਦਾ ਆਇਆ ਕੋਈ, ਸਾਨੂੰ ਜਦੋਂ ਪਤਾ ਹੀ ਨਹੀਂ, ਦੱਸਿਆ ਹੀ ਨਹੀਂ ਕਿਸੇ ਨੇ ਵੀ ਸਾਡਾ ਵੀ ਕੋਠਿਆਂ ਵਾਲਾ ਆਉਂਦਾ ਜਦੋਂ ਕੋਈ ਮੁੜ ਗਿਆ, ਕੀ ਤਾਂ ਸਾਨੂੰ ਹੁਣ ਕਿਉਂ ਨਹੀਂ ਦੱਸਿਆ।
ਤੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜੀ ਸਾਡਾ ਕੋਲੇ ਬਸ ਕੋਲੇ ਚੱਜ ਦੇ ਪਵਾ ਦਿਓ ਕਿ ਲੈਂਟਰ ਲੂੰਟਰ ਕੋਈ ਪੈ ਜੇ ਗਰੀਬਾਂ ਦਾ। ਡਿੱਗੀ ਜਾਂਦੇ ਵੱਤੇ, ਟੈਲਾਂ ਪਾਟੀਆਂ ਪਈਆਂ, ਕੰਧਾਂ 'ਚ ਤੇੜਾਂ ਆਈਆਂ ਪਈਆਂ, ਰੱਬ ਦੇ ਘਰ ਦਾ ਕੀ ਤਾਂ ਕਦੋਂ ਡਿੱਗ ਪੈਣੇ ਇਹਨਾਂ ਦਾ ਕਿ ਨਹੀਂ। ਹਾਂ, ਦਿਸੀ ਜਾਂਦੀਆਂ ਸਾਰਾ ਤੇੜਾਂ ਹੀ ਆਈਆਂ ਪਈਆਂ, ਅਸੀਂ ਤਾਂ ਮਜਬੂਰ ਆ ਹੁਣ ਅਸੀਂ ਬੁੱਢੇ, ਨਾ ਤਾਂ ਸਤ ਮਿੱਟੀ ਸਿੱਟਦੀ ਦਾ ਨਾ ਸਤ ਉੱਤੇ ਲੱਗਦੀ ਆ ਹੈ। ਅਗਲੇ ਉਹ ਨਹੁੰ ਪੁੱਤ ਹੈਗੇ ਉਹ।
ਗੁਜ਼ਾਰਾ ਕਿਵੇਂ ਕਰਦੇ ਹੋ?
ਗੁਜ਼ਾਰਾ ਸਾਡੀ ਪਿਲਛਣ ਆਉਂਦੀ ਬਸ ਟਾਈਮ ਪਾਸ, ਦੁੱਧ ਪਾਉਣੇ ਆ, ਮਈਆਂ ਪਸ਼ੂ ਰੱਖੇ, ਪੱਠੇ ਕੋਦੇ ਸਿਰ, ਨਰੇਗਾ ਦਾ ਕੰਮ ਚੱਲਦਾ ਉੱਥੇ ਜਾ ਵੜਦੇ ਆ।
ਹੋਰ ਕੀ ਕਰਨਾ ਸੀ ਅਸੀਂ? ਪੋਤੀਆਂ 18 18 ਸਾਲਾਂ ਦੀਆਂ ਦੋ ਆ ਤੇ ਪੁੱਤ ਵੀ ਮੁੱਕ ਗਿਆ। ਮੁੰਡਾ ਹੈਗਾ ਉਹ ਅੱਡ ਵੱਡਾ ਬਹੂ ਅਗਲੀ ਕਿਉਂ ਸਾਨੂੰ ਨੇੜੇ ਆਉਣ ਦਿੰਦੇ ਅਗਲੇ? ਉਹ ਆਪਦੇ ਘਰ ਬਾਰ ਵਾਲੇ ਅਗਲੇ। ਇੱਥੇ ਦਾਦਾ ਦਾਦੀ ਆ, ਅਸੀਂ ਤਾਂ ਬਹੁਤ ਪਰੇਸ਼ਾਨ ਆ। ਮੈਂ ਜੱਗ ਤੇ ਪੁੱਤ ਤੁਰੇ ਬਿਨਾਂ ਸਰਦਾ ਨਹੀਂ।
ਤਾਂ ਤਸਵੀਰਾਂ ਤੁਹਾਨੂੰ ਦਿਖਾਉਣੇ ਕਿਵੇਂ ਇਹਨਾਂ ਦੇ ਦੋਵੇਂ ਕਮਰਿਆਂ ਦੇ ਵਿੱਚ ਜਿਹੜੀ ਤਰੇੜਾਂ ਆਈਆਂ ਹੋਈਆਂ, ਇੱਧਰਲੇ ਪਾਸੇ ਵੀ ਤਰੇੜਾਂ ਆਈਆਂ ਹੋਈਆਂ। ਜਿਹੜਾ ਸਲਾਬ ਜਿਹੜੀ ਪੂਰੀ ਤੁਸੀਂ ਦੇਖ ਸਕਦੇ ਹੋ, ਸਾਈਡਾਂ ਤੇ ਸਲਾਬ ਹੈਗੀ ਆ ਤੇ ਇਹਨਾਂ ਦੇ ਜਿਹੜਾ ਹੈਗਾ ਤੇ ਪੋਤੀਆਂ ਨਾਲ ਦੋਵਾਂ ਨਾਲ ਰਹਿ ਰਹੀ ਹੈਗੀ ਆ। ਪੁੱਤ ਦੀ ਅਤੇ ਨੂੰਹ ਦੀ ਪਹਿਲਾਂ ਹੀ ਜਿਹੜੀ ਹੈਗੀ ਆ ਮੌਤ ਹੋ ਗਈ ਹੈਗੀ ਆ। ਲਗਾਤਾਰ ਤੁਹਾਨੂੰ ਘੁੱਦੇ ਵਾਲੇ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਨੇ। ਇਸ ਘਰ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਹੈਗਾ ਜਿਹੜਾ ਛੱਤਾਂ ਡਿੱਗ ਪਈਆਂ ਨੇ, ਜਿਹੜਾ ਬੁਰਾ ਤਰ੍ਹਾਂ ਜਿਹੜਾ ਹੈਗਾ ਘਰ ਦੇ ਜਿਹੜੇ ਪਿਛਲੇ ਪਾਸੇ ਕਮਰੇ ਸੀਗੇ, ਕਿਉਂਕਿ ਪਿਛਲੇ ਪਾਸੇ ਨਿਆਈ 'ਚ ਖੇਤ ਨੇ ਤੇ ਪਿਛਲੇ ਪਾਸੇ ਪਾਣੀ ਖੜਾ ਸੀ, ਕੁਝ ਛੱਤਾਂ ਵੀ ਚੋਂਦੀਆਂ ਸੀ, ਤਾਂ ਬਿਲਕੁਲ ਜਿਹੜਾ ਘਰ ਡਿੱਗ ਚੁੱਕਿਆ ਤੇ ਇਹਨਾਂ ਵੱਲੋਂ ਹੁਣ ਤੰਬੂ ਲਾ ਕੇ ਜਿਹੜਾ ਇੱਥੇ ਆਪਣਾ ਜਿਹੜਾ ਸਮਾਨ ਰੱਖਿਆ ਹੋਇਆ ਤੇ ਜਿਹੜੇ ਮਾੜੇ ਮੋਟੇ ਹੋਰ ਕਮਰੇ ਨੇ ਉਹਨਾਂ ਉੱਪਰ ਵੀ ਜਿਹੜਾ ਹੈਗਾ ਤਰਪਾਲਾਂ ਪਾਈਆਂ ਗਈਆਂ ਨੇ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਬਾਰਿਸ਼ ਪੈ ਰਹੀ ਹੈ ਉਹਦੇ ਨੁਕਸਾਨ ਹੋਵੇ। ਹਾਂਜੀ ਬਾਈ, ਤੁਹਾਡਾ ਕਿੰਨਾ?
ਜਰਨੈਲ ਸਿੰਘ ਹੈ ਜੀ।
ਨਹੀਂ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਸਾਡਾ ਤਾਂ ਬਹੁਤ ਹੋ ਗਿਆ ਜਾਂ ਸਾਰੇ ਕਮਰੇ ਹੀ ਡਿੱਗ ਪਏ। ਇੱਧਰ ਦੀ ਆ ਕੇ ਦੇਖ ਲਿਓ, ਸਾਰੇ ਡਿੱਗ ਪਏ ਇਹ। ਤੇ ਹੁਣ ਦੁਬਾਰੇ ਲੱਗੇ ਆ ਕੱਢਣ, ਮਿਸਤਰੀ ਲਾਈ ਬੈਠੇ ਆ ਵੀ ਪੈਣ ਨੂੰ ਤਾਂ ਥਾਂ ਨਹੀਂ। ਦੋ ਕੰਮ ਹੈਗੇ ਆ, ਰਸੋਈ ਆ ਤੇ ਇੱਕ ਆਹ ਇੱਥੇ ਨਿੱਕਾ ਜਿਹਾ ਕਮਰਾ ਜਿਹਾ, ਉਹਦੇ 'ਚ ਪੈਂਦੇ ਆ ਤੇ ਕੁਛ ਸਮਾਨ ਇੱਧਰ ਘਰੇ ਰੱਖਿਆ ਗੁਆਂਢੀਆਂ ਦੇ ਸਾਰਾ।
ਤੇ ਬੱਚਿਆਂ ਬੱਚਿਆਂ ਦਾ ਫਿਰ ਔਖਾ ਹੋ ਗਿਆ ਹੋਣਾ ਸੀ।
ਸਾਰਾ ਔਖਾ ਤਾਂ ਹੋਣਾ ਹੀ ਸੀ ਜੇ ਪੈਣ ਨੂੰ ਥਾਂ ਹੀ ਨਹੀਂ। ਬੱਚੇ ਹੈਗੇ ਆ।
ਠੀਕ ਹੈ।
ਹਾਂ।
ਹਾਂਜੀ ਬਾਈ, ਤੁਹਾਡਾ ਵੀ ਕੋਈ ਹੋਇਆ ਨੁਕਸਾਨ?
ਆਹ ਹੀ ਨੁਕਸਾਨ ਆਪਣਾ ਜੀ।
ਇਹ ਇਹਨਾਂ ਦਾ ਆਹ ਕੰਧ ਤੋਂ ਗਾਂਹ ਮੇਰਾ।
ਹਾਂ, ਮਹਿੰਦਰ ਸਿੰਘ ਮੇਰਾ ਨਾਂ।
ਸਾਰੇ ਇੱਧਰ ਕਮਰੇ ਡਿੱਗ ਪਏ ਹੈ?
ਹਾਂਜੀ।
ਤੇ ਫਿਰ ਹੁਣ ਕੋਈ ਪ੍ਰਸ਼ਾਸਨ ਜਿਵੇਂ ਕਹਿੰਦਾ ਸੀ ਅਸੀਂ ਸਰਕਾਰ ਮੁਆਵਜ਼ਾ ਦੇਵਾਂਗੇ, ਕੋਈ ਲੱਗਦਾ ਕੋਈ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਮੁਆਵਜ਼ਾ ਮਿਲ ਸਕਦਾ?
ਵੇਖੋ ਜੀ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੂਗਾ ਵੀ ਹਜੇ ਤਾਂ ਕੋਈ ਕੇਰਾਂ ਤਾਂ ਵੇਖ ਕੇ ਤਾਂ ਗਏ ਆ, ਹੁਣ ਅੱਗੇ ਗਾਂਹ ਪ੍ਰਸ਼ਾਸਨ ਦੀ ਮਰਜ਼ੀ ਕੀ ਕਰ ਰਿਹਾ ਕੀ ਨਹੀਂ।
ਹੁਣ ਤਾਂ ਬੱਚਿਆਂ ਦਾ ਨਾਲ ਪੈਣ ਦਾ ਵੀ ਔਖਾ ਹੋਇਆ ਪਿਆ ਜੀ। ਤੰਬੂ ਦੇ ਵਿੱਚ ਇਹਦੇ ਨਾਲ ਪੈਣਾ ਵੀ ਨਾਲ ਬੱਚਿਆਂ ਦੇ ਔਖਾ ਹੋਇਆ ਪਿਆ ਜੀ ਸਾਰਾ, ਕਿਉਂਕਿ ਤੰਬੂ ਵੀ ਚੋਣ ਲੱਗ ਜਾਂਦਾ, ਬਾਰਿਸ਼ ਜ਼ਿਆਦਾ ਹੁੰਦੀ ਹੈ। ਤੰਬੂ ਦੇ ਵਿੱਚ ਪੈਣ ਦਾ ਵੀ ਮੁਸ਼ਕਲ ਹੋਇਆ ਪਿਆ ਜੀ।
ਤਾਂ ਕਾਫੀ ਔਖਾ ਲੋਕਾਂ ਨੂੰ, ਕਿਉਂਕਿ ਨਿੱਕੇ ਨਿੱਕੇ ਇਹਦੇ ਨਾਲ ਬੱਚੇ ਹਨ ਤੇ ਜਿਹੜਾ ਹੁਣ ਬਾਰਿਸ਼ ਦੇ ਕਾਰਨ ਫਰੀਦਕੋਟ ਜ਼ਿਲ੍ਹੇ ਦੇ ਘੁੱਦੂ ਵਾਲੇ ਪਿੰਡ ਦੇ ਵਿੱਚ ਜਿਹੜਾ ਕਾਫੀ ਨੁਕਸਾਨ ਹੋਇਆ, ਜਿੱਥੇ ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਤੇ ਦੂਜੇ ਬਾਰਿਸ਼ ਦੇ ਨਾਲ ਵੀ ਇਹ ਜਿਸੇ ਕਿਸਾਨਾਂ ਦੇ ਫਸਲਾਂ ਤੁਹਾਨੂੰ ਦਿਖਾਈਆਂ, ਉਹਨਾਂ ਦਾ ਵੀ ਬੁਰਾ ਹਾਲ ਹੋਇਆ, ਪਰ ਦੂਜੇ ਪਾਸੇ ਇਹਨਾਂ ਗਰੀਬਾਂ ਤੇ ਵੀ ਜਿਹੜਾ ਕਹਿਰ ਢਹਿਆ। ਹੁਣ ਦੂਜੇ ਪਾਸੇ ਇਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇਵੇ ਤੇ ਆਪਣੇ ਘਰਾਂ ਦਾ ਜਿਹੜਾ ਦੁਬਾਰਾ ਛੱਤਾਂ ਖੜੀਆਂ ਕਰ ਸਕਣ। ਕੁਝ ਲੋਕਾਂ ਵੱਲੋਂ ਆਪਣੇ ਪੱਧਰ ਤੇ ਕੀਤੀਆਂ ਵੀ ਜਾ ਰਹੀਆਂ ਨੇ ਤੇ ਜਿਵੇਂ ਸਰਕਾਰ ਨੇ ਮੁਆਵਜ਼ੇ ਦੀ ਗੱਲ ਕਹੀ ਗਈ ਸੀ, ਉਹ ਇਹਨਾਂ ਨੂੰ ਮਿਲੇ ਤਾਂ ਜੋ ਆਪਣਾ ਘਰ ਪਾਉਣ ਤੇ ਆਪਣਾ ਜਿਹੜਾ ਗੁਜ਼ਾਰਾ ਕਰ ਸਕਣ, ਕਿਉਂਕਿ ਇਹਨਾਂ ਦੇ ਕੰਮ ਵੀ ਇੱਕ ਵਾਰ ਜਿਹੜੇ ਹੁਣ ਰੁਕੇ ਹੋਏ ਨੇ। ਕੈਮਰਾਮੈਨ ਧਰਮਿੰਦਰ ਦੇ ਨਾਲ jagbani ਟੀਵੀ ਲਈ ਜਗਤਾਰ ਸਿੰਘ।